ਸਮੂਚੇ ਪੰਜਾਬ ਢਾਈਆਂ ਸਾਲਾਂ ਤੇ ਰੁਪਈਆ ਕਿਸੇ ਪੰਚਾਇਤ ਨੂੰ ਨਹੀਂ ਦੇ ਸਕੇ ਇਹ ਸਰਬਸੰਮਤੀ ਨਾਲ ਮੈਨੂੰ ਦੱਸੋ 13000 ਪੰਚਾਇਤ ਤੇ 12800 ਜੀ ਜਿਹਦੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਤੇ ਇਹਨਾਂ ਕੋਲ ਤਾਂ 5 ਲੱਖ ਨਹੀਂ ਦਿੱਤਾ ਜਾਣਾ ਇਹਨਾਂ ਸਟੇਡੀਅਮ ਨੂੰ ਦੇਣਾ ਸਰ ਝੂਠ ਬੋਲਣ ਦਾ ਠੇਕਾ ਪੀਐਚਡੀ ਲਈ ਜਿਹੜੇ ਪਿੰਡ ਪੂਰੀ ਪੰਚਾਇਤ ਦੀ ਸਰਬਸੰਮਤੀ ਕਰ ਲੈਣਗੇ 5 ਲੱਖ ਰੁਪਈਆ ਇਨਾਮ ਵਜੋਂ ਕੈਸ਼ ਜਿਹਨੂੰ ਕਿ ਪੰਚਾਇਤ ਜਿੱਥੇ ਮਰਜ਼ੀ ਕਰ ਤੇ ਬਾਕੀ ਉਸ ਪਿੰਡ ਨੂੰ ਸਟੇਡੀਅਮ ਜੇ ਸਕੂਲ ਚਾਹੁੰਦੇ ਸਕੂਲ ਹਸਪਤਾਲ ਚਾਹੁੰਦੇ ਹਸਪਤਾਲ ਉਹ ਮਿਲੂਗਾ ਪ੍ਰਾਇਓਰਟੀ ਤੇ ਇਸ ਗੱਲ ਦਾ ਪ੍ਰਤੀਕ ਕਰਕੇ ਕਿ ਇਸ ਪਿੰਡ 'ਚ ਇੱਕ ਹੈ ਤੇ ਇਸ ਪਿੰਡ ਦੇ ਵਿੱਚ ਫੁੱਟ ਨਹੀਂ ਹੈਗੀ ਇਹਨਾਂ ਕੋਲ ਪੈਸੇ ਹੈ ਨਹੀਂ ਸ਼ਹਿਰਖਾਨ ਜੋਗੇ ਤੇ ਇਹਨਾਂ ਕੋਲ ਪੈਸੇ ਨਹੀਂ ਹਸਪਤਾਲ ਕੋਈ ਚੱਲਦਾ ਨਹੀਂ ਸਕੂਲ ਕੋਈ ਚੱਲਦਾ ਨਹੀਂ ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾ ਰਹੇ ਪੈਨਸ਼ਨ ਕਿਸ ਨੂੰ ਦਿੱਤੀ ਨਹੀਂ ਜਾ ਰਹੀ ਝੂਠ ਹੈ ਨਾ ਕੋ ਜਨਾ ਮਰਜੀ ਬੁਲਾ ਲਓ ਜੀ ਤੁਸੀਂ ਆਹ 5 ਲੱਖ ਰੁਪਈਆ ਇਹਨਾਂ ਦਾ ਅਸੀਂ ਮੰਨ ਸਕਦੇ ਸੀ ਮੈਨੂੰ ਤਾਂ ਉਹ ਵੀ ਖਸ਼ਿਆ ਕਿ 5 ਵੀ ਨਹੀਂ ਇਹ ਦੇ ਸਕਦੇ ਤੇ ਸਰਬਸੰਮਤੀ ਇੰਨੇ ਪਿੰਡਾਂ 'ਚ ਚਲੋ ਇਹ ਮੰਨ ਲਓ 10% ਪਿੰਡਾਂ 'ਚ ਵੀ ਸਰਬਸੰਮਤੀ ਹੋਗੀ 12000 'ਚ ਤੇ 2-3000 ਪਿੰਡ ਦੇ ਵਿੱਚ ਇੱਕ ਸਟੇਡੀਅਮ ਅੱਜ 25 ਤੋਂ 30 ਲੱਖ ਰੁਪਏ ਦਾ ਮਿਨੀਮਮ ਮੇਰਾ 50 ਲੱਖ ਦਾ ਮੰਨਦਾ ਮਿਨੀ ਸਟੇਡੀਅਮ ਵੀ ਬਣਾਣਾ ਹੋਏ 50 ਲੱਖ ਤੋਂ ਕਰੋੜ ਰੁਪਈਆ ਲੱਗਦਾ ਤੁਸੀਂ ਇਹ ਟੋਟਲ ਫਰਾਡ ਚੀ ਮਿਨਿਸਟਰ ਹੈ ਤੇ ਫਰਾਡ ਇਹਨਾਂ ਦੀ ਜਮਾਤ ਦੇ ਸਮੂਚੇ ਪੰਜਾਬ ਢਾਈਆਂ ਸਾਲਾਂ ਤੇ ਰੁਪਈਆ ਕਿਸੇ ਪੰਚਾਇਤ ਨੂੰ ਦੇ ਸਕੇ ਇਹ ਸਰਬਸੰਮਤੀ ਨਾਲ ਮੈਨੂੰ ਦੱਸੋ 13000 ਪੰਚਾਇਤ ਤੇ 12800 ਜੀ ਜਿਹਦੇ ਪਿੰਡਾਂ ਨੇ ਸਰਬਸੰਮਤੀ ਕਰ ਲਈ ਤੇ ਇਹਨਾਂ ਕੋ ਤੇ 5 ਲੱਖ ਨਹੀਂ ਦਿੱਤਾ ਜਾਣਾ ਇਹਨਾਂ ਸਟੇਡੀਅਮ ਨੂੰ ਦੇਣਾ ਸਰ ਝੂਠ ਬੋਲਣ ਦਾ ਠੇਕਾ ਪੀਐਚਡੀ ਲਈ ਇਹਨਾਂ ਨੂੰ ਪਤਾ ਹੁਣ ਅਗਲਾ ਝੂਠ 6 ਮਹੀਨੇ ਬਾਅਦ ਬੋਲਣਾ ਪਏਗਾ ਤਾਂ ਕੁਝ ਇਹਨਾਂ ਨੂੰ ਵਾਜਿਬ ਗੱਲ ਕਰਨੀ ਚਾਹੀਦੀ ਹੈ ਜਿਹੜੇ ਇਹਨਾਂ ਦਾ ਕਿਸੇ ਪਿੰਡ 'ਚ ਆਲਰੇਡੀ ਸਟੇਡੀਅਮ ਬਣਿਆ ਉਹ ਤੇ ਇਹਨਾਂ ਕੋ ਨਾ ਰੰਗ ਹੋ ਰਿਹਾ ਨਾ ਉਹਦੀ ਉਪਕੀਪ ਹੋ ਰਹੀ ਹੈ ਨਵੇਂ ਪਿੰਡਾਂ ਚ ਕਿ ਤੁਸੀਂ ਆਹ 5 ਲੱਖ ਰੁਪਈਆ ਇਹਨਾਂ ਦਾ ਅਸੀਂ ਮੰਨ ਸਕਦੇ ਸੀ ਮੈਨੂੰ ਤੇ ਉਹ ਵੀ ਖਸ਼ਿਆ ਕਿ 5 ਵੀ ਨਹੀਂ ਇਹ ਦੇ ਸਕਦੇ ਤੇ ਸਰਬਸੰਮਤੀ ਇਨਾਂ ਪਿੰਡਾਂ ਚ ਚਲੋ ਇਹ ਮੰਨ ਲਓ 10% ਪਿੰਡਾਂ ਦੀ ਸਰਬਸੰਮਤੀ ਹੋ ਗਈ 12000 ਚੋਂ ਤੇ 2-3 ਹਜ਼ਾਰ ਪਿੰਡ ਦੇ ਵਿੱਚ ਇੱਕ ਸਟੇਡੀਅਮ ਅੱਜ 25 ਤੋਂ 30 ਲੱਖ ਰੁਪਏ ਦਾ ਮਿਨੀਮਮ ਮੇਰਾ 50 ਲੱਖ ਦਾ ਮੰਨਦਾ ਮਿਨੀ ਸਟੇਡੀਅਮ ਵੀ ਬਣਾਣਾ ਹੋਏ 50 ਲੱਖ ਤੋਂ ਕਰੋੜ ਰੁਪਈਆ ਲੱਗਦਾ ਇਹਨਾਂ ਕੋਲ ਪੈਸੇ ਹੈ ਨਹੀਂ ਜ਼ੇਰਖਾਨ ਜੋਗੇ ਤੇ ਇਨਾਂ ਕੋ ਪੈਸੇ ਨਹੀਂ ਹਸਪਤਾਲ ਕੋਈ ਚੱਲਦਾ ਨਹੀਂ ਸਕੂਲ ਕੋਈ ਚੱਲਦਾ ਨਹੀਂ ਤਨਖਾਹਾਂ ਲੋਕਾਂ ਨੂੰ ਦੇ ਨਹੀਂ ਪਾਰੇ ਪੈਨਸ਼ਨ ਕਿਸ ਨੂੰ ਦਿੱਤੀ ਨਹੀਂ ਜਾ ਰਹੀ ਝੂਠ ਇਹਨਾਂ ਕੋ ਜਨਾ ਮਰਜੀ ਬਿਲਾ ਲਓ ਜੀ ਉਹ ਬੋਲਣ ਤੇ ਕੋਈ ਟੈਕਸ ਨਹੀਂ ਜੀ ਪੰਚਾਇਤ ਦੇ ਚੋਣ ਗਏ ਪਹਿਲਾਂ ਵੀ ਸੀ ਨਾ ਭੱਜ ਗਏ ਨੇ ਕਿੱਥੇ ਤੁਸੀਂ ਗੱਲ ਹੀ ਪੰਚਾਇਤ ਦੀ ਚੋਣ ਅਜੇ ਤੱਕ ਦੀ 75 ਸਾਲਾਂ ਚ ਕਿਸੇ ਪਾਰਟੀ ਨੇ ਸਿੰਬਲ ਤੇ ਲੜੀ ਕੱਲੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੇਸ਼ਾਸ ਲੜੀਆਂ ਜਾਂਦੀਆਂ ਪਤਾ ਨਹੀਂ ਇਹਦਾ ਪਰਪਸ ਕੀ ਹੈ ਤੁਹਾਨੂੰ ਪਤਾ ਹਰ ਚੀਜ਼ ਚ ਐਵੇਂ ਮਧਾਨੀ ਜੀ ਕੋਲ ਨਹੀਂ ਹੁੰਦੀ ਇਹਨਾਂ ਨੇ देयर इज नो ਪਰਪਸ ਤੇ ਅਜੇ ਤੱਕ ਤਾਂ ਪੰਚਾਇਤ ਤੇ ਕਰਵਾਨ ਦਾ ਹੀ ਨਾਂ ਨਹੀਂ ਲੈ ਰਹੀ ਸੀ ਕਦੋਂ ਹੋਣੀਆਂ ਨੇ ਇਹ ਜਿਹੜਾ ਹਾਈ ਕੋਰਟ ਨੇ ਇਹਨਾਂ ਨੂੰ ਟਾਈਮ ਦਿੱਤਾ ਸੀ ਉਹ ਟਾਈਮ ਟੱਪ ਚੁੱਕਿਆ ਜੀ ਤੇ ਕੋਈ ਨਾ ਕੋਈ ਦੇ ਜਸਟ ਟੇਕਿੰਗ ది ਸਟੇਟ ਫॉर ਅ ਰਾਈਡ ਕੁਝ ਵੀ ਸਾਰੇ ਤਿੰਨ ਦਿਨ ਦੇ ਸੈਸ਼ਨ ਚ ਜ਼ੀਰੋ ਰਿਜ਼ਲਟ ਜੇ ਜੇ ਵੇਖੋ ਲਾਅ ਐਂਡ ਆਰਡਰ ਤੇ ਜਾਂ ਅਸੀਂ ਕਿਸਾਨਾਂ ਦੀ ਗੱਲ ਕਰਨੀ ਜਾਂ ਇਹਦੀ ਲਾਅ ਐਂਡ ਆਰਡਰ ਦੀ ਗੱਲ ਕਰਨੀ ਸੀ ਬੀਅਦਬੀਆਂ ਦੀ ਗੱਲ ਕਰਨੀ ਸੀ ਅਸੀਂ ਆਪਣੇ ਜਿੰਨੇ ਵੀ ਇਸ਼ੂਜ਼ ਲਾਰੈਂਸ ਬਿਸ਼ਰੋਈ ਤੋਂ ਲੈ ਕੇ ਸਾਡੇ ਆ ਡਰੱਗਸ ਦਾ ਮਸਲਾ ਸੀ ਕਿਤੇ ਬਹਿਸ ਕਰਨ ਦਾ ਕੋਈ ਟਾਈਮ ਹੀ ਕਿਸੇ ਨੂੰ ਨਹੀਂ ਦਿੰਦਾ ਜੀ ਹੁਣ ਕੀ ਕਰ ਸਕਦੇ ਹੋ ਤੁਸੀਂ ਵਾਕ ਆਊਟ ਕਰਾਂਗੇ ਤਾਂ ਲੋਕਾਂ ਵਿੱਚ ਇਹ ਜਾਏਗੀ ਵੇਖੋ ਜੀ ਇਹਦੇ ਵਾਕ ਆਊਟ ਕਰਕੇ ਤੇ ਜੇ ਉੱਥੇ ਬੈਠਨੇ ਆ ਤੇ ਸਪੀਕਰ ਮਜ਼ਾਕ ਚੱਲਣਾ ਪੈਂਦਾ